ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਪਿੜ ਮੱਲਿਆ ਆਲਣਾ ਸਾਰਾ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਮਾਪਿਆਂ ਜਵਾਈ ਲੱਭਿਆ ਹੋ ਹੋ, ਮਾਪਿਆਂ ਜਵਾਈ ਲੱਭਿਆ ਹੋ ਹੋ। ਇੱਕ ਬੁੱਢੜਾ ਤੇ ਦੂਜਾ ਦਹਾਜੂ, ਮਾਪਿਆਂ ਜਵਾਈ ਲੱਭਿਆ ਹੋ ਹੋ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਪਿੜ ਮੱਲਿਆ ਆਲਣਾ ਸਾਰਾ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਧੀਏ ਸਾਡੀ ਲੱਜ ਰੱਖ ਲੈ ਹੋ ਹੋ, ਧੀਏ ਸਾਡੀ ਲੱਜ ਰੱਖ ਲੈ ਹੋ ਹੋ, ਨੀ ਤੂੰ ਲੈ ਲਈ ਬੁੱਢੇ ਨਾਲ ਲਾਵਾਂ। ਧੀਏ ਸਾਡੀ ਲੱਜ ਰੱਖ ਲੈ ਹੋ ਹੋ, ਧੀਏ ਸਾਡੀ ਲੱਜ ਰੱਖ ਲੈ ਹੋ ਹੋ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਪਿੜ ਮੱਲਿਆ ਆਲਣਾ ਸਾਰਾ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਵੇਦੀ ਨੂੰ ਮੈਂ ਪੁੱਟ ਸੁੱਟਣਾ ਹੋ ਹੋ, ਵੇਦੀ ਨੂੰ ਮੈਂ ਪੁੱਟ ਸੁੱਟਣਾ ਹੋ ਹੋ, ਨਹੀਂਓ ਲੈਣੀਆਂ ਬੁੜੇ ਨਾਲ ਲਾਵਾਂ। ਵੇਦੀ ਨੂੰ ਮੈਂ ਪੁੱਟ ਸੁੱਟਣਾ ਹੋ ਹੋ, ਵੇਦੀ ਨੂੰ ਮੈਂ ਪੁੱਟ ਸੁੱਟਣਾ ਹੋ ਹੋ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਪਿੜ ਮੱਲਿਆ ਆਲਣਾ ਸਾਰਾ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਵਿਹੜਾ ਭਰਿਆ ਸੱਜਣਾ ਦਾ ਹੋ ਹੋ, ਵਿਹੜਾ ਭਰਿਆ ਸੱਜਣਾ ਦਾ ਹੋ ਹੋ, ਨੀ ਮੈਂ ਲੈ ਲਈਆਂ ਬੁੜੇ ਨਾਲ ਲਾਵਾਂ। ਵਿਹੜਾ ਭਰਿਆ ਸੱਜਣਾ ਦਾ ਹੋ ਹੋ, ਵਿਹੜਾ ਭਰਿਆ ਸੱਜਣਾ ਦਾ ਹੋ ਹੋ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਪਿੜ ਮੱਲਿਆ ਆਲਣਾ ਸਾਰਾ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਸਾਰਾ ਗਹਿਣਾ ਮਾਪਿਆਂ ਦਾ ਹੋ ਹੋ, ਸਾਰਾ ਗਹਿਣਾ ਮਾਪਿਆਂ ਦਾ ਹੋ ਹੋ, ਇੱਕ ਬੁੜੇ ਨੇ ਪਰੀ ਬੰਦ ਪਾਇਆ। ਸਾਰਾ ਗਹਿਣਾ ਮਾਪਿਆਂ ਦਾ ਹੋ ਹੋ, ਸਾਰਾ ਗਹਿਣਾ ਮਾਪਿਆਂ ਦਾ ਹੋ ਹੋ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਪਿੰਡ ਮੱਲਿਆ ਆਲਣਾ ਸਾਰਾ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ।
ਬੁੜਾ ਬੇਈਮਾਨ ਹੋ ਗਿਆ ਹੋ ਹੋ, ਬੁੜਾ ਬੇਈਮਾਨ ਹੋ ਗਿਆ ਹੋ ਹੋ। ਸੁੱਤੀ ਪਈ ਦੇ ਪਰੀ ਬੰਦ ਲਾਹੇ, ਬੁੜਾ ਬੇਈਮਾਨ ਹੋ ਗਿਆ ਹੋ ਹੋ, ਬੁੜਾ ਬੇਈਮਾਨ ਹੋ ਗਿਆ ਹੋ ਹੋ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਪਿੜ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਸੱਸ ਜੀ ਦੇ ਨੌ ਕੁੜੀਆਂ ਹੋ ਹੋ, ਸੱਸ ਜੀ ਦੇ ਨੌ ਕੁੜੀਆਂ ਹੋ ਹੋ। ਮੱਥਾ ਟੇਕਦੀ ਨੂੰ ਰੋਟੀ ਵੇਲਾ ਹੋਇਆ, ਸੱਸ ਜੀ ਦੇ ਨੌ ਕੁੜੀਆਂ ਹੋ ਹੋ, ਸੱਸ ਜੀ ਦੇ ਨੌ ਕੁੜੀਆਂ ਹੋ ਹੋ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਪਿੜ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਸੱਸ ਜੀ ਨੂੰ ਮੱਥਾ ਟੇਕਿਆ ਹੋ ਹੋ, ਸੱਸ ਜੀ ਨੂੰ ਮੱਥਾ ਟੇਕਿਆ ਹੋ ਹੋ। ਅੱਗੇ ਅੱਗ ਤੇ ਪਿੱਛੇ ਅੰਗਿਆਰੀ, ਸੱਸ ਜੀ ਨੂੰ ਮੱਥਾ ਟੇਕਿਆ ਹੋ ਹੋ, ਸੱਸ ਜੀ ਨੂੰ ਮੱਥਾ ਟੇਕਿਆ ਹੋ ਹੋ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਸਾਰੇ ਪਿੰਡ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਪਿੜ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਸੱਸ ਨੇ ਅਸੀਸ ਦਿੱਤੀ ਹੋ ਹੋ, ਸੱਸ ਨੇ ਅਸੀਸ ਦਿੱਤੀ ਹੋ ਹੋ, ਨੂੰਹੇ ਜਾਏਂਗੀ ਜਹਾਨੋਂ ਖਾਲੀ, ਸੱਸ ਨੇ ਅਸੀਸ ਦਿੱਤੀ ਹੋ ਹੋ, ਸੱਸ ਨੇ ਅਸੀਸ ਦਿੱਤੀ ਹੋ ਹੋ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਪਿੜ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ। ਸਹੁਰੇ ਜੀ ਨੂੰ ਮੱਥਾ ਟੇਕਿਆ ਹੋ ਹੋ, ਸਹੁਰੇ ਜੀ ਨੂੰ ਮੱਥਾ ਟੇਕਿਆ ਹੋ ਹੋ। ਅੱਗੇ ਧਰ ਕੇ ਫੁੱਲਾਂ ਵਾਲੀ ਥਾਲੀ, ਸਹੁਰੇ ਜੀ ਨੂੰ ਮੱਥਾ ਟੇਕਿਆ ਹੋ ਹੋ, ਸਹੁਰੇ ਜੀ ਨੂੰ ਮੱਥਾ ਟੇਕਿਆ ਹੋ ਹੋ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ, ਪਿੜ ਮੱਲਿਆ ਆਲਣਾ ਸਾਰਾ, ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ ਹੋ।
ਸਹੁਰੇ ਜੀ ਨੇ ਸੀਸ ਦਿੱਤੀ ਹੋ ਹੋ, ਸਹੁਰੇ ਜੀ ਨੇ ਸੀਸ ਦਿੱਤੀ ਹੋ ਹੋ। ਨੂੰਹੇ ਹੋਵੇਂਗੀ ਤੂੰ ਪੁੱਤਰਾਂ ਵਾਲੀ, ਸਹੁਰੇ ਜੀ ਨੇ ਸੀਸ ਦਿੱਤੀ ਹੋ ਹੋ। ਚਿੱਟੀਏ ਕਬੂਤਰੀਏ ਹੋ ਹੋ, ਚਿੱਟੀਏ ਕਬੂਤਰੀਏ ਹੋ।